ਤੂੰ ਨਾ ਐਵੇਂ ਜਿੱਦੇ ਪਈ ਆ, ਪਿੰਡ ਦੇ ਸਕੂਲ 'ਚ ਬਹੁਤ ਵਧੀਆ ਪੜਦਾ ਪਿਆ, ਦੇਖ ਲੈ ਫਸਟ ਆਇਆ ਨਿਆਣਾ ਆਪਣਾ।
ਸ਼ਹਿਰ ਦਾ ਸਕੂਲ ਵੀ ਵੇਖ ਲਿਓ, ਐਵੇਂ ਮੇਰੇ ਨਾਲ ਗੱਲਾਂ ਨਾ ਮਾਰੋ, ਚੁੱਪ ਕਰਕੇ ਚੱਲੋ।
ਚੱਲ। ਹੱਲੇ ਵੀ ਦੇਖ ਲੈ, ਪਿੰਡ ਦੇ ਸਕੂਲ 'ਚ ਬਹੁਤ ਵਧੀਆ ਪੜਦਾ ਪਿਆ ਨਿਆਣਾ ਆਪਣਾ।
ਤੁਸੀਂ ਮੇਰੀ ਵੀ ਗੱਲ ਸੁਣ ਲਓ, ਮੈਂ ਐਸੇ ਇੰਗਲਿਸ਼ ਸਕੂਲ ਦੇ ਵਿੱਚ ਆਪਣਾ ਨਿਆਣਾ ਪੜ੍ਹਾਉਣਾ ਹੈ। ਸਕੂਲ ਦੇਖਿਆ ਕਿੰਨਾ ਸੋਹਣਾ ਤੇ ਕਿੱਡਾ ਵੱਡਾ ਹੈ। ਸਾਡਾ ਨਿਆਣਾ ਨਾ ਮੌਜ ਕਰੇਗਾ ਪੂਰੀ।
ਉਹ ਆ ਜਾ, ਆ ਜਾ।
ਚਲੋ।
ਆਓ ਆਓ, ਬੈਠੋ ਬੈਠੋ।
ਮੈਡਮ, ਸਕੂਲ ਤਾਂ ਤੁਹਾਡਾ ਵੈਸੇ ਬਹੁਤ ਹੀ ਸੋਹਣਾ ਹੈ।
ਪਰ ਫੀਸ ਬਹੁਤ ਜ਼ਿਆਦਾ ਹੈ, ਮੈਂ ਪਤਾ ਕੀਤਾ।
ਤੁਸੀਂ ਫੀਸ ਨੂੰ ਛੱਡੋ, ਜਦੋਂ ਤੁਹਾਡੇ ਬੱਚੇ ਦਾ ਸਕੂਲ ਦੇ ਨਾਲ ਨਾਮ ਜੁੜ ਗਿਆ ਨਾ, ਤੇ ਤੁਹਾਡਾ ਸਿਰ ਫਕਰ ਦੇ ਨਾਲ ਉੱਚਾ ਹੋਣਾ ਹੈ।
ਮੈਡਮ, ਬੁੱਕਸ ਕਿੱਥੋਂ ਮਿਲਣਗੀਆਂ?
ਤੁਸੀਂ ਪੈਸੇ ਜਮ੍ਹਾਂ ਕਰਾਓ, ਸਭ ਕੁਝ ਇੱਥੋਂ ਹੀ ਮਿਲੂਗਾ।
ਤੇ ਅ, ਬੱਚਿਆਂ ਦੀ ਯੂਨੀਫਾਰਮ?
ਯੂਨੀਫਾਰਮ ਵੀ ਇੱਥੋਂ ਮਿਲੂਗੀ, ਬਸ ਤੁਸੀਂ ਪੈਸੇ ਜਮ੍ਹਾਂ ਕਰਾਓ। ਦੇਖੋ, ਇੱਥੇ ਐਕਟੀਵਿਟੀਜ਼, ਗੇਮਸ ਬਹੁਤ ਕੁਝ ਕਰਵਾਇਆ ਜਾਂਦਾ ਹੈ। ਬਸ ਤੁਸੀਂ ਪੈਸੇ ਭੇਜ ਦਿਓ ਤੇ ਫਿਰ ਤੁਹਾਡੇ ਬੱਚੇ ਨੂੰ ਪਾਰਟੀਸਪੇਟ ਕਰਵਾ ਦਾਂਗੇ ਤੇ ਨਾਲੇ ਅਸੀਂ ਵਧੀਆ ਅਸੀਂ ਟੂਰ ਤੇ ਵੀ ਲੈ ਕੇ ਜਾਂਦੇ ਹਾਂ। ਤੁਸੀਂ ਬਸ ਪੈਸੇ ਭੇਜ ਦੇਣੇ ਆ, ਤੁਹਾਡੇ ਬੱਚੇ ਨੂੰ ਵਧੀਆ ਟੂਰ ਤੇ ਵੀ ਲੈ ਕੇ ਜਾਇਆ ਜਾਏਗਾ। ਦੇਖੋ, ਇੱਥੇ ਬੱਚੇ ਦੀ ਓਵਰਆਲ ਡਿਵੈਲਪਮੈਂਟ ਲਈ ਬਹੁਤ ਕੁਝ ਕਰਵਾਇਆ ਜਾਂਦਾ, ਉਹਦੇ ਵਿਕਾਸ ਲਈ ਬਹੁਤ ਕੁਝ ਕਰਵਾਇਆ ਜਾਂਦਾ। ਬਸ ਅਸੀਂ ਤੁਹਾਨੂੰ ਨੋਟ ਭੇਜਾਂਗੇ।
ਠੀਕ ਹੈ ਜੀ, ਤੁਸੀਂ ਨੋਟ ਭੇਜ ਦਿਓ ਤੇ ਅਸੀਂ ਨੋਟ ਭੇਜ ਦੇਵਾਂਗੇ। ਮੈਡਮ, ਇਹ ਤਾਂ ਸਭ ਠੀਕ ਆ, ਚਲੋ, ਤੇ ਬੱਚੇ ਦੀ ਪੜ੍ਹਾਈ ਦਾ ਕਿੱਦਾਂ?
ਉਹਦਾ ਕੀ ਹੈ, ਉਹਦੀ ਤਾਂ ਤੁਸੀਂ ਟਿਊਸ਼ਨ ਉੱਥੋਂ ਆਈ ਦੇਣੀ ਹੈ।
ਚਲੋ, ਅਸੀਂ ਸਲਾਹ ਕਰਕੇ ਦੱਸਦੇ ਹਾਂ ਫਿਰ।
ਹਾਂਜੀ।
ਉਹ ਗੱਲ ਤਾਂ ਸੁਣੋ।
ਕੋਈ ਨਹੀਂ ਮੈਡਮ, ਆਵਾਂਗੇ ਜ਼ਰੂਰ ਹੈ ਦੁਬਾਰਾ।
ਉਹ ਬੈਠੋ ਤਾਂ ਸਹੀ।
ਹੁਣ ਦੱਸ ਕਿੱਦਾਂ ਕਰਨੀ ਹੈ?
ਨਿਆਣਾ ਸਾਡਾ ਪਿੰਡ ਦੇ ਸਕੂਲ 'ਚ ਹੀ ਚੰਗਾ ਹੈ।
ਆਹ ਕੀਤੀ ਨਾ ਸਿਆਣੀ ਗੱਲ, ਚੱਲ ਹੁਣ।
ਵਿੱਦਿਅਕ ਟੂਰ ਤੇ ਮੁਫਤ ਕਿਤਾਬਾਂ, ਨਾਲੇ ਮਿਲਦੀ ਵਰਦੀ ਵੀ ਫ੍ਰੀ। ਕਾਬਲ ਅਧਿਆਪਕ ਤੇ ਵਧੀਆ ਪੜ੍ਹਾਈ, ਦੱਸੋ ਹੋਰ ਚਾਹੀਦਾ ਏ ਕੀ?